ਧਰਤੀ ਤੇ ਸੁੰਦਰਤਾ ਕੁਦਰਤ ਨੇ ਆਪਣੇ ਤੌਰ ਤੇ ਹੀ ਇੰਨੀ ਵਧੀਆ ਬਣਾਈ ਹੋਈ ਏ ਕਿ ਮਨੁੱਖ ਵੀ ਇੰਨੀ ਵਧੀਆ ਸੁੰਦਰਤਾ ਜਾਂ ਇੰਨੀ ਅੱਛੀ ਪੇਂਟਿੰਗ ਨਹੀਂ ਕਰ ਸਕਦਾ, ਜਿੰਨੀ ਵਧੀਆ ਕੁਦਰਤ ਨੇ ਆਪਣੇ ਢੰਗ ਨਾਲ ਚਿੱਤਰੀ ਹੋਈ ਹੈ। ਇੱਕ ਪਾਸੇ ਪਾਣੀ ਹੈ, ਦਰਖਤ ਨੇ, ਬਹੁਤ ਹੀ ਵਧੀਆ ਸ਼ਾਨਦਾਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਨਾਲ ਹੀ ਗਰਾਊਂਡ ਦੇਖਦਿਆਂ ਹੀ ਲਸ਼ ਗ੍ਰੀਨ, ਦੂਸਰੀ ਸਾਈਡ ਤੇ ਨਾਲ ਹੀ ਪੀਲੇ ਰੰਗ ਦਾ ਘਾਹ। ਇਸ ਕੁਦਰਤ ਦਾ ਮੁਕਾਬਲਾ ਕੌਣ ਕਰ ਸਕਦਾ ਹੈ? ਮਨੁੱਖ ਦੇ ਵੱਸ ਦੀ ਗੱਲ ਨਹੀਂ। ਮਨੁੱਖ ਇਸ ਕੁਦਰਤ ਦੇ ਨਜ਼ਾਰੇ ਨੂੰ ਉਜਾੜ ਤਾਂ ਸਕਦਾ ਹੈ, ਪਰ ਇਸ ਤਰ੍ਹਾਂ ਦੀ ਕੋਈ ਚੀਜ਼ ਬਣਾ ਨਹੀਂ ਸਕਦਾ। ਜਿੰਨਾ ਮਰਜ਼ੀ ਕੋਈ ਲੈਂਡਸਕੇਪਿੰਗ ਦਾ ਮਾਹਰ ਹੋਵੇ, ਪਰ ਉਹ ਕਦੀ ਵੀ ਇਸ ਤਰ੍ਹਾਂ ਦੀ ਸੀਨਰੀ ਨਹੀਂ ਬਣਾ ਸਕਦਾ, ਜਿਸ ਤਰ੍ਹਾਂ ਦੀ ਸੀਨਰੀ ਕੁਦਰਤ ਨੇ ਬਣਾਈ ਹੈ। ਇਹ ਬਹੁਤ ਅੱਛੇ ਘਰ ਜਿਹੜੇ ਇਸ ਕੰਢੇ ਦੇ ਉੱਪਰ ਨੇ, ਬਹੁਤ ਮਹਿੰਗੇ ਘਰ ਨੇ, ਕਿਉਂਕਿ ਕੁਦਰਤ ਦੇ ਬਿਲਕੁਲ ਨੇੜੇ ਨੇ। ਹਵਾ 'ਚ ਆਕਸੀਜਨ ਬਹੁਤ ਹੈ, ਹਵਾਵਾਂ ਬਹੁਤ ਸਾਫ਼ ਸੁਥਰੀਆਂ ਚੱਲਦੀਆਂ ਤੇ ਨਾਲ ਹੀ ਬਿਲਕੁਲ ਜੰਗਲ। ਜੰਗਲ ਦੇ ਵਿੱਚ ਅਣਗਿਣਤ ਤਰ੍ਹਾਂ ਦੇ ਬੂਟੇ, ਉਹਦੇ ਵਿੱਚ ਦੀ ਰਸਤਾ ਬਣਾਇਆ ਗਿਆ ਮਨੁੱਖ ਵੱਲੋਂ। ਇੱਕ ਪਾਸੇ ਘਰ ਇਸ ਰਸਤੇ ਦੇ ਤੇ ਦੂਸਰੇ ਪਾਸੇ ਜੰਗਲ, ਬਹੁਤ ਸੰਘਣੇ ਦਰਖਤ ਔਰ ਇਸ ਦੇ ਵਿੱਚ ਦੀ ਇਹ ਰਸਤਾ ਪੈਦਲ ਜਾਣ ਵਾਲਿਆਂ ਦੇ ਲਈ ਤੇ ਸਾਈਕਲ ਤੇ ਜਾਣ ਵਾਲਿਆਂ ਲਈ, ਜਾਂ ਕੋਈ ਵੀ ਇਸ ਰਸਤੇ ਦੇ ਉੱਪਰ ਸੈਰ ਕਰੇਗਾ ਤੇ ਉਹਨੂੰ ਕੁਦਰਤ ਦੇ ਨਜ਼ਾਰੇ ਦਿਖਣਗੇ, ਮੈਨੂੰ ਲੱਗਦਾ ਨਹੀਂ ਜਿਹੜੇ ਕਦੀ ਉਹਨੇ ਜ਼ਿੰਦਗੀ 'ਚ ਦੇਖੇ ਹੋਣ।
ਬਹੁਤ ਪੁਰਾਣੀਆਂ ਝਾੜੀਆਂ ਜੇਹੜੀਆਂ ਦਰਖਤ ਬਣ ਚੁੱਕੀਆਂ ਨੇ, ਮਨ ਨੂੰ ਮੋਹੰਦੀਆਂ ਨੇ। ਜੇ ਇਸ ਨੂੰ ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਵਿਊ ਬਹੁਤ ਜ਼ਬਰਦਸਤ ਹੈ। ਨਾਲ ਦੀ ਨਾਲ ਝੀਲ ਹੈ, ਨਾਲ ਹੀ ਪਹਾੜੀ ਨੁਮਾ ਉੱਚਾ ਏਰੀਆ, ਵਧੀਆ ਵਧੀਆ ਘਰ ਔਰ ਜੰਗਲ। ਜੰਗਲ ਵੀ ਬਹੁਤ ਸੰਘਣਾ, ਜਿਹਦੇ ਵਿੱਚੋਂ ਦੀ ਪੈਦਲ ਲੰਘਣਾ ਮੁਸ਼ਕਲ ਹੈ। ਦਰਖਤਾਂ ਦੀਆਂ ਆਪਸ ਵਿੱਚ ਜੁੜੀਆਂ ਹੋਈਆਂ ਨੇ ਟਹਿਣੀਆਂ। ਜੇ ਕੋਈ ਡਿੱਗ ਪਿਆ ਤੇ ਉਸ ਨੂੰ ਇੱਥੋਂ ਚੱਕਣ ਦਾ ਯਤਨ ਨਹੀਂ ਕੀਤਾ ਗਿਆ, ਕਿਉਂਕਿ ਲੱਕੜ ਦੀ ਇੱਥੇ ਘਾਟ ਨਹੀਂ। ਇਹ ਉਸੇ ਤਰ੍ਹਾਂ ਹੀ ਇੱਥੇ ਪਿਆ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਜਿੱਦਾਂ ਗੰਨੇ ਦਾ ਖੇਤ ਹੁੰਦਾ ਹੈ, ਇਸੇ ਤਰ੍ਹਾਂ ਹੀ ਬੂਟੇ ਨੇ, ਦਰਖਤ ਨੇ, ਨਾਲ ਇਹਦੇ ਰਸਤਾ ਬਣਿਆ ਹੋਇਆ ਹੈ। ਔਰ ਬਿਲਕੁਲ ਆਪਸ ਦੇ ਵਿੱਚ ਫਸੇ ਹੋਏ ਨੇ। ਇਹਦੇ ਵਿੱਚ ਦੀ ਲੰਘਣਾ ਕਾਫੀ ਮੁਸ਼ਕਲ ਹੈ, ਬਿਲਕੁਲ ਫਸੇ ਹੋਏ ਨੇ। ਬਹੁਤ ਵਧੀਆ ਏਰੀਆ। Mangal 7th Son YouTube channel ਦੀ ਟੀਮ ਕੋਸ਼ਿਸ਼ ਕਰ ਰਹੀ ਹੈ ਕਿ ਆਪਣੇ ਸਰੋਤਿਆਂ ਨੂੰ ਆਪਣੇ ਚੈਨਲ ਦੇ ਰਾਹੀਂ ਉਹ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਕੁਦਰਤ ਦੇ ਬਹੁਤ ਨੇੜੇ ਨੇ ਤੇ ਸਰੋਤਿਆਂ ਨੇ ਹੁਣ ਤੱਕ ਨਹੀਂ ਦੇਖੀਆਂ। ਤੇ ਇਸ ਟੂਰ ਦੇ ਸਮੇਂ ਆਪਣੇ ਸਰੋਤਿਆਂ ਨੂੰ ਉਹ ਸਾਰੀਆਂ ਅਜਿਹੀਆਂ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਸਰੋਤਿਆਂ ਨੂੰ ਚੰਗੀਆਂ ਲੱਗਣ, ਸਰੋਤਿਆਂ ਦੇ ਮਨਪਸੰਦ ਹੋਣ ਔਰ ਨਵੀਆਂ ਚੀਜ਼ਾਂ ਦੇਖ ਕੇ ਨਵੀਂ ਜਾਣਕਾਰੀ ਹਾਸਲ ਕਰਨ ਯੂਟਿਊਬ ਚੈਨਲ ਦੇ ਸਰੋਤੇ।
ਬਹੁਤ ਅੱਛਾ ਵਿਊ ਹੈ ਔਰ ਇੱਥੇ ਕਾਫੀ ਗ੍ਰੀਨਰੀ ਵੀ ਹੈ। ਲੋਕ ਘਰਾਂ ਤੋਂ ਨਿਕਲ ਕੇ ਆਨੰਦ ਲੈਂਦੇ ਨੇ ਇਸ ਜੰਗਲ ਦਾ ਔਰ ਇਹਦੇ ਵਿੱਚ ਘੁੰਮਦੇ ਨੇ, ਕੁਦਰਤ ਦੇ ਨੇੜੇ ਹੋ ਕੇ ਪੋਲੂਸ਼ਨ ਫਰੀ ਹਵਾ ਲੈਂਦੇ ਨੇ। ਪੋਲੂਸ਼ਨ ਤਾਂ ਪਹਿਲਾਂ ਹੀ ਹੈ ਨਹੀਂ। ਜਿੱਥੇ ਕਿਤੇ ਸੜਕਾਂ ਚੱਲਦੀਆਂ ਨੇ, ਕਾਰਾਂ ਚੱਲਦੀਆਂ ਨੇ, ਉਸ ਏਰੀਏ ਦੇ ਵਿੱਚ ਥੋੜ੍ਹਾ ਬਹੁਤਾ ਧੂੰਏਂ ਦਾ ਹੋ ਸਕਦਾ ਹੈ, ਵੈਸੇ ਪੋਲੂਸ਼ਨ ਹੈ ਨਹੀਂ। ਫਿਰ ਵੀ ਲੋਕ ਨਿਕਲ ਕੇ ਇਹੋ ਜਿਹਿਆਂ ਰਸਤਿਆਂ ਦੇ ਵਿੱਚ ਦੀ ਲੰਘ ਕੇ ਆਪਣੇ ਮਨ ਨੂੰ ਖੁਸ਼ ਕਰਦੇ ਨੇ। ਉਮੀਦ ਹੈ ਕਿ ਇਸ ਨੂੰ ਦੇਖ ਕੇ Mangal 7th Son YouTube channel ਦੇ ਸਰੋਤੇ ਆਪਣੇ ਗਿਆਨ ਦੇ ਵਿੱਚ ਕਾਫੀ ਵਾਧਾ ਕਰਨਗੇ। ਇੱਥੇ ਘੁੰਮਦਿਆਂ ਚੈਨਲ ਦੀ ਟੀਮ ਨੇ ਇੱਕ ਇਹ ਵੀ ਖਾਸ ਤੌਰ ਤੇ ਦੇਖਿਆ ਕਿ ਆਹ ਕੁਛ ਇੱਕ ਗੋਲਾਈ ਦੇ ਵਿੱਚ ਖੂਹ ਟਾਈਪ ਪੱਟਿਆ ਹੋਇਆ ਹੈ, ਜਿਹਦੇ ਵਿੱਚ ਆਣ ਕੇ ਇਸ ਸਾਈਡ ਤੋਂ ਬਾਰਿਸ਼ ਦਾ ਪਾਣੀ ਜਾਂ ਕੋਈ ਹੋਰ ਪਾਣੀ ਆਣ ਕੇ ਇਹਦੇ ਵਿੱਚ ਰੁਕਦਾ ਹੈ। ਇਹ 'ਚ ਝਾੜੀਆਂ ਵੀ ਉੱਗੀਆਂ ਹੋਈਆਂ ਨੇ। ਇੱਥੋਂ ਦੀ ਪਾਣੀ ਆਉਂਦਾ ਹੈ ਤੇ ਇੱਥੇ ਆਣ ਕੇ ਪਾਣੀ ਰੁਕਦਾ ਹੈ। ਰੁਕ ਕੇ ਉਸ ਪਾਣੀ ਦੇ ਵਿੱਚ ਜਿਹੜੇ ਕੋਈ ਪੱਤੇ ਜਾਂ ਟਹਿਣੀ ਜਾਂ ਹੋਰ ਕੋਈ ਅਜਿਹੀ ਚੀਜ਼, ਮਿੱਟੀ, ਘੱਟਾ, ਕੁਛ ਵੀ ਹੈ, ਉਹ ਇੱਥੇ ਬੈਠ ਜਾਂਦੀ ਹੈ। ਇੱਥੇ ਪਾਣੀ ਰੁਕਦਾ ਹੈ। ਰੁਕਣ ਤੋਂ ਬਾਅਦ ਜਿਸ ਤਰ੍ਹਾਂ ਵਾਟਰ ਟਰੀਟਮੈਂਟ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਇੱਥੋਂ ਦੀ ਆਣ ਕੇ ਪਾਣੀ ਨੂੰ ਫਿਰ ਇੱਕ ਦੂਸਰੀ ਸਾਈਡ ਤੇ ਪਾਈਪ ਲਾ ਕੇ ਉਸ ਪਾਣੀ ਨੂੰ ਅੱਗੇ ਕੱਢਿਆ ਹੋਇਆ ਹੈ। ਆਹ ਦੇਖੋ, ਤੁਹਾਨੂੰ ਦਿਖ ਰਿਹਾ ਹੈ, ਬਿਲਕੁਲ ਨੇੜੇ ਹੋ ਕੇ ਤੁਹਾਨੂੰ ਦਿਖਾਉਣ ਜਾ ਰਹੀ ਟੀਮ ਸਾਡੀ। ਇੱਥੋਂ ਦੀ ਇਹ ਪਾਣੀ ਬਾਹਰ ਅੱਗੇ ਚਲੇ ਜਾਣਾ ਹੈ ਕਿ ਜੋ ਵੀ ਇਸ ਪਾਣੀ ਦੇ ਵਿੱਚ ਕੋਈ ਅਜਿਹਾ ਚੀਜ਼ ਹੋਏ ਜਿਹੜੀ ਅੱਗੇ ਜਾ ਕੇ ਨੁਕਸਾਨ ਕਰੇ ਜਾਂ ਸੀਵਰੇਜ ਨੂੰ ਬੰਦ ਕਰੇ, ਉਹ ਹਰੇਕ ਚੀਜ਼ ਇੱਥੇ ਹੀ ਰੁਕ ਜਾਣੀ ਹੈ, ਉਹਨੇ ਅੱਗੇ ਨਹੀਂ ਜਾਣਾ ਤੇ ਸਾਫ਼ ਪਾਣੀ ਸਿਰਫ ਅੱਗੇ ਨਿਕਲਣਾ ਹੈ। ਸਾਹਮਣੇ ਘਰ ਨੇ, ਬਹੁਤ ਅੱਛੇ ਘਰ ਨੇ।
ਵਧੀਆ ਵਿਊ ਹੈ। ਅਜਿਹਾ ਕੁਝ ਵੀ ਇੱਥੇ ਕੁਝ ਅਲੱਗ ਦੇਖਣ ਨੂੰ ਮਿਲਿਆ ਹੈ। ਇਹਨਾਂ ਘਰਾਂ ਨੂੰ ਆਉਣ ਵਾਸਤੇ ਅਲੱਗ ਰਸਤਾ ਬਣਾਇਆ ਹੈ। ਐਸ ਘਰ ਨੂੰ ਆਉਣ ਵਾਸਤੇ ਰਸਤੇ ਦੇ ਵਿੱਚ ਜਿਹੜੇ ਹੋਰ ਵੀ ਘਰ ਨੇ, ਉਹਨਾਂ ਨੂੰ ਦਿੱਤਾ ਹੋਇਆ ਹੈ ਇਹ ਰਸਤਾ ਕੱਢਣ ਦੇ ਲਈ। ਔਰ ਜਿੱਥੇ ਆਣ ਕੇ ਘਰ ਖਤਮ ਹੋ ਜਾਂਦੇ ਨੇ, ਉਸ ਤੋਂ ਅੱਗੇ ਕੋਈ ਗੱਡੀ ਲੈ ਕੇ ਨਾ ਜਾਵੇ, ਉਹਦੇ ਲਈ ਇਹ ਲੱਕੜ ਦੇ ਗੱਡ ਕੇ ਰੋਕਿਆ ਹੋਇਆ ਵੀ ਕੋਈ ਅੱਗੇ ਨਾ ਪਹੁੰਚੇ। ਔਰ ਸੜਕ ਵੀ ਉੱਥੋਂ ਦੇਖੋ ਕਿਸ ਤਰ੍ਹਾਂ ਖੁੱਲ੍ਹੀ ਕਰ ਦਿੱਤੀ ਹੈ। ਜਿਹੜੀ ਗੱਡੀ ਆਏਗੀ, ਇੱਥੋਂ ਮੁੜ ਕੇ ਫੇਰ ਵਾਪਸ ਜਾਏਗੀ, ਉਹ ਸਿੱਧੀ ਇਹਨੂੰ ਟਪਾ ਕੇ ਗਾਂਹ ਨਹੀਂ ਲਿਜਾ ਸਕਦਾ ਕੋਈ। ਆਹ ਦੇਖੋ, ਤੁਹਾਡੇ ਸਾਹਮਣੇ ਆ, ਪਿੱਛੋਂ ਸੜਕ ਛੋਟੀ ਆ ਰਹੀ ਹੈ, ਜਿੱਥੋਂ ਇਹ ਗੱਡੀ ਘੁਮਾ ਕੇ ਫੇਰ ਵਾਪਸ ਲੈ ਜਾਣੀ ਹੈ, ਇਹਨੂੰ ਫੇਰ ਇਸੇ ਤਰ੍ਹਾਂ ਟਰਨ ਕਰਕੇ ਵਾਪਸ ਕੀਤਾ ਹੋਇਆ। ਬਹੁਤ ਹੀ ਅੱਛੀ ਪਲੈਨਿੰਗ ਦੇ ਨਾਲ ਘਰਾਂ ਦੇ ਡਿਜ਼ਾਈਨ ਕੀਤੇ ਗਏ ਨੇ। ਘਰਾਂ ਨੂੰ ਉਸੇ ਤਰ੍ਹਾਂ ਦਾ ਹੀ ਬਣਾਇਆ ਗਿਆ ਹੈ। ਜਿੰਨੀ ਪੱਕੀ ਸੜਕ ਹੈ ਲੁੱਕ ਵਾਲੀ, ਓਨੀ ਹੀ ਨਾਲ ਸੀਮਿੰਟ ਵਾਲੀ ਹੈ, ਜਿਹਦੇ ਉੱਪਰ ਤੁਸੀਂ ਘੁੰਮ ਫਿਰ ਸਕਦੇ ਹੋ। ਲੁੱਕ ਵਾਲੀ ਸੜਕ ਦੇ ਉੱਪਰ ਦੀ ਨਹੀਂ ਤੁਰਨਾ। ਜਿਹਨੇ ਪੈਦਲ ਚੱਲਣਾ ਹੈ ਜਾਂ ਸਾਈਕਲ ਤੇ ਚੱਲਣਾ ਹੈ, ਉਹਨੇ ਇਸ ਰਸਤੇ ਤੋਂ ਦੀ ਤੁਰਨਾ ਹੈ। ਕਾਫੀ ਪਲੈਨ ਤਰੀਕੇ ਦੇ ਨਾਲ ਇਹ ਸਾਰਾ ਤਿਆਰ ਕੀਤਾ ਹੋਇਆ ਹੈ। ਉਮੀਦ ਹੈ ਅਜਿਹੀਆਂ ਚੀਜ਼ਾਂ ਨੂੰ ਦੇਖ ਕੇ ਆਪਣੇ ਮੂਲ ਕੰਟਰੀ ਦੇ ਵਿੱਚ ਵੀ ਕੋਈ ਸੁਝਾਅ ਦਿੱਤੇ ਜਾ ਸਕਦੇ ਨੇ ਸਿਸਟਮ ਨੂੰ, ਕਿ ਆਪਣੇ ਮੁਲਕ ਦੇ ਵਿੱਚ ਵੀ ਉਹ ਚੰਗੀਆਂ ਗੱਲਾਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਲਾਗੂ ਕੀਤਾ ਜਾਵੇ, ਤਾਂ ਜੋ ਕਿ ਜਨ ਜੀਵਨ ਬਹੁਤ ਅੱਛੇ ਢੰਗ ਨਾਲ ਗੁਜ਼ਾਰਿਆ ਜਾ ਸਕੇ।